ਸ਼ਕਲ ਤੂੰ ਗੰਦੀ।
ਚੱਪਲ ਪੈਣੀ ਤੁਹਾਨੂੰ ਹੁਣ ਜੇ ਕਮਰ ਦੁਖਦੀ ਕੰਮ ਤੇ ਕਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ, ਬਾਬਾ ਜੀ ਸਭ ਦੇ ਕੰਮਾਂ ਕਾਜਾਂ 'ਚ ਬਰਕਤਾਂ ਪਾਉਣ ਜੀ। ਅੱਜ ਵੀਰ ਪੁੱਤ ਹੈਗਾ ਘਰੇ, ਸਰਾਣੇ ਨਾਲ ਮੂੰਹ ਛੁਪਾ ਕੇ ਬੈਠਿਆ ਹੋਇਆ ਹੈ। ਆ ਵੇਖ ਲਓ ਚੰਗੀ ਤਰ੍ਹਾਂ, ਕਿਉਂਕਿ ਸਵੇਰੇ ਪੇਟ ਬੜਾ ਦੁਖਦਾ ਪਿਆ ਸੀਗਾ, ਬਹੁਤ ਜ਼ਿਆਦਾ ਦੁਖ ਰਿਹਾ ਸੀ ਕਿ ਰੋਣਾ ਹੀ ਨਹੀਂ ਰੁਕ ਰਿਹਾ ਸੀ, ਪੇਟ ਇੰਨਾ ਦੁਖਦਾ ਪਿਆ ਸੀਗਾ। ਤੇ ਹੁਣ ਰੋ ਕਿਹੜੀ ਗੱਲ ਤੋਂ ਰਿਹਾ ਕਿ ਮੈਂ ਫਰੈਂਚ ਫਰਾਈ ਖਾਣੀ ਹੈ। ਸਵੇਰੇ ਪੇਟ ਦੁਖ ਰਿਹਾ ਸੀ ਤੇ ਹੁਣ ਫਰੈਂਚ ਫਰਾਈ ਖਾਣ ਕਰਕੇ ਅਸੀਂ ਰੋ ਰਹੇ ਹਾਂ ਛੁਪ ਛੁਪ ਕੇ। ਤੇ ਮਾਂ ਨੇ ਚੇਚੀ ਹੁਣ ਕੜਾਈ ਵੀ ਧਰ ਦਿੱਤੀ ਹੈ ਗੈਸ ਤੇ, ਹੋਰ ਸਾਰੇ ਕੰਮ ਧੰਦੇ ਛੱਡਤੇ, ਰੋਟੀ ਵੀ ਬਣਾਉਣ ਵਾਲੀ ਪਈ ਹੈ, ਕੱਪੜੇ ਬੈੱਡ ਤੇ ਖਿਲਰੇ ਪਏ ਆ, ਕੁਛ ਨਹੀਂ ਕਰ ਰਹੀ ਮੈਂ ਇਸ ਟਾਈਮ। ਆ ਵੇਖ ਲਓ, ਫਰੈਂਚ ਫਰਾਈ ਦੀ ਤਿਆਰੀ ਮੈਂ ਕਰ ਲਈ ਹੈ ਤੇ ਬਣਾਉਣ ਚੱਲੀ ਹਾਂ, ਕਿਉਂਕਿ ਜਵਾਕ ਨੇ ਤੇ ਸਕੂਲੇ ਪੇਟ ਦਰਦ ਦਾ ਬਹਾਨਾ ਬਹਾਨਾ ਬਣਾ ਹੀ ਲਿਆ ਸੀ ਕਿ ਨਹੀਂ ਜਾਣਾ, ਪੇਟ ਬੜਾ ਦੁਖ ਰਿਹਾ। ਹੁਣ ਪੇਟ ਦੁਖ ਰਿਹਾ ਕਿ ਫਰੈਂਚ ਫਰਾਈ ਖਾਣੀ ਹੈ, ਉਹਦੀ ਮਾਂ ਤਿਆਰੀ ਕਰਦੀ ਪਈ ਹੈ। ਪਰ ਰੋਣਾ ਹੁਣੇ ਵੀ ਨਹੀਂ ਰੁਕ ਰਿਹਾ, ਕਿਉਂਕਿ ਮੈਂ ਇੱਕ ਵਾਰੀ ਮਨਾ ਕਰਤਾ ਸੀ ਵੀਰ ਨੂੰ ਕਿ ਵੀਰ ਨਹੀਂ, ਤੇਰਾ ਪੇਟ ਦੁਖ ਰਿਹਾ ਹੈ ਤੇ ਮੈਂ ਨਹੀਂ ਬਣਾ ਕੇ ਦੇ ਸਕਦੀ, ਤੂੰ ਪਰਾਂਠਾ ਖਾ ਲੈ। ਬਟ ਨਹੀਂ, ਮੈਂ ਤੇ ਉਹੀ ਖਾਣੇ। ਮੈਂ ਮਨਾ ਕੀਤਾ ਤੇ ਰੁੱਸ ਗਿਆ ਕਿ ਮੈਂ ਮੈਂ ਹੁਣ ਖਾਣੇ ਹੀ ਨਹੀਂ, ਤੁਸੀਂ ਇੱਕ ਵਾਰੀ ਮੈਨੂੰ ਮਨਾ ਕੀਤਾ ਸੀ ਕਿ ਮੈਂ ਨਹੀਂ ਬਣਾਉਂਗੀ ਤੇ ਹੁਣ ਮੈਂ ਖਾਣੇ ਹੀ ਨਹੀਂ। ਇਹਨਾਂ ਨੂੰ ਮਿਲ ਗਈ ਹੈ ਮਾਂ ਚੰਗੀ ਤੇ ਇਹਨਾਂ ਨੂੰ ਕਦਰ ਨਹੀਂ ਆ ਰਹੀ ਕਰਨੀ। ਹੁਣ ਮੈਂ ਬਣਾ ਰਹੀ, ਤੂੰ ਰੋ ਕਿਉਂ ਰਹੀ ਹੁਣ? ਆ ਮੈਂ ਤੇਰੀ ਪਸੰਦ ਦੇ ਬਣਾ ਕੇ ਦੇ ਰਹੀ ਹਾਂ, ਖਾ ਲੈ। ਕਿਉਂ ਨਹੀਂ ਖਾਣੇ? ਬਣਾ ਤੇ ਰਹੀ ਹਾਂ ਪੁੱਤ ਹੁਣ। ਫਿਰ ਵੇਖ ਲੈ ਪੁੱਤ, ਵੇਖ ਲੈ, ਤੈਨੂੰ ਬਣਾ ਕੇ ਵੀ ਦੇ ਰਹੀ ਹਾਂ, ਫਿਰ ਵੀ ਤੁਸੀਂ ਰੋਗੇ ਤੇ ਮੈਂ ਚੰਗਾ ਲੱਗਦਾ ਪੁੱਤ? ਮੈਂ ਰੋਟੀ ਵੀ ਨਹੀਂ ਬਣਾਈ ਹੁਣੇ, ਰੋਟੀ ਕੀ ਮੈਂ ਤੇ ਨਹਾਈ ਵੀ ਨਹੀਂ ਹੁਣੇ, ਇਹਦੇ ਕੰਮ ਨੂੰ ਲੱਗ ਗਈ ਹੈ ਪਹਿਲੇ ਹੀ। ਹੋਰ ਸਾਰੇ ਕੰਮ ਪਏ ਰੋਟੀ ਪਾਣੀ ਕਰਨ ਵਾਲੇ ਵੀ, ਤੇ ਸਵੇਰ ਦੇ ਗਿਆਰਾਂ ਵੱਜ ਚੁੱਕੇ ਨੇ। ਬਸ ਇੰਨਾ ਹੈ ਕਿ ਜਵਾਕ ਨੂੰ ਰੋਂਦੇ ਨਹੀਂ ਵੇਖਿਆ ਜਾਂਦਾ, ਚੱਲ ਖਵਾ ਦਿੰਨੇ ਆ, ਲੇਕਿਨ ਨਹੀਂ। ਵੀਰੂ ਪੁੱਤ ਆ ਜਾ, ਆ ਜਾ, ਆਪਾਂ ਦੋਵੇਂ ਬਣਾਈਏ, ਆ ਜਾ, ਇੱਕ ਪਲੇਟ ਲੈ ਕੇ ਆ ਨਾਲੇ, ਛੇਤੀ ਆ ਪੁੱਤ, ਟਾਈਮ ਬੜਾ ਹੋ ਗਿਆ, ਮੈਂ ਵੀ ਰੋਟੀ ਬਣਾਣੀ ਹੈ, ਨਹਾਣਾ ਹੈ। ਸੋਨੇ ਵੀਰੂ ਆਖੇ ਲੱਗ ਜਾ ਪੁੱਤ। ਮੈਂ ਵਨ ਟੂ ਕਰੂੰਗੀ ਪੰਜ ਟਿੱਕਰ। ਵਨ, ਜੇ ਮੇਰਾ ਸਿਆਣਾ ਪੁੱਤ ਹੈ ਤੇ ਆ ਜਾਊਗਾ ਬਾਹਰ। ਟੂ, ਥ੍ਰੀ, ਫੋਨ ਵੀਰ ਦੇ ਨਾ, ਫਾਈਵ ਵੀ ਹੋ ਗਿਆ ਹੁਣ ਤੇ ਤੂੰ ਨਹੀਂ ਆਇਆ। ਫਿਰ ਮੈਂ ਕਮਲੀ ਹੈ ਜਿਹੜੇ ਤੇਰੇ ਇੱਕ ਵਾਰੀ ਰੋਣ ਤੇ ਮੈਂ ਬਣਾਉਣ ਲੱਗ ਗਈ ਹੈ, ਹਨਾ? ਤੁਸੀਂ ਕੋਈ ਵੀ ਕਹਿਣਾ ਨਹੀਂ ਮੰਨਦੇ ਸਾਡਾ, ਔਰ ਆਪ ਤੇ ਤੁਸੀਂ ਸਾਰੇ ਕਹਿਣੇ ਮਨਵਾ ਲੈਂਦੇ ਹੋ। ਹੁਣ ਤੇ ਸੱਚੀ ਪੇਟ ਦੁਖੂਗਾ ਨਾ ਜ਼ਿਆਦੇ ਵਾਲਾ ਵੀ, ਤੇ ਮੈਂ ਛੁੱਟੀ ਨਹੀਂ ਕਰਾਣੀ ਤੁਹਾਡੀ। ਚਲੋ ਬਈ, ਬਣਾ ਕੇ ਤੇ ਦੇਣੇ ਹੀ ਪੈਣੇ ਆ। ਲੋ ਜੀ, ਫਰੈਂਚ ਫਰਾਈ ਬਣ ਕੇ ਰੈਡੀ ਹੋ ਗਈ ਹੈ ਤੇ ਮੇਰਾ ਸਿਆਣਾ ਵੀਰ ਪੁੱਤ ਵੀ ਆਖੇ ਲੱਗ ਕੇ ਆ ਗਿਆ ਈ ਮੇਰੇ ਕੋਲ ਸੋਹਣਾ ਜਾ। ਚੱਲ ਫੜ ਮੇਰੇ ਪੁੱਤੂ, ਚੱਲ ਖਾ।
ਕੈਮਰਾ ਬੰਦ ਕਰੋ।
ਤੈਨੂੰ ਪਤਾ ਕਿੰਨਾ ਪਿਆਰ ਕਰਦੀ ਆ ਮੈਂ? ਤੇਰੀ ਬਣਾਈ, ਤੇਰੀ ਫੇਵਰੇਟ ਚੀਜ਼ ਹੈ। ਮੈਂ ਦੀਦੀ ਦੇ ਕਹਿਣ ਤੇ ਕਦੀ ਨਹੀਂ ਬਣਾਈ, ਤੇਰੇ ਕਹਿਣ ਤੇ ਬਣਾਉਣੀ ਹੁੰਨੀ ਹੈ।
ਕੈਮਰਾ ਬੰਦ ਕਰੋ।
ਆਏ ਹਾਏ, ਆ ਵੇ ਲੋ ਵੀ, ਵੀਰ ਪੁੱਤ ਆ ਗਏ। ਰੋ ਰੋ ਕੇ ਬੁਰਾ ਹਾਲ ਕਰ ਲਿਆ ਗੰਦੇ ਜਿਹੇ ਨੇ। ਹੁਣ ਖਾ ਇਹਨੂੰ। ਹੋਰ ਚਾਹੀਦੇ?
Love you, love you.
Love you to ਮੇਰੇ ਸੋਹਣੇ। ਚੱਲ ਜਾ ਪੈ ਕੇ ਖਾ, ਹੋਰ ਦਿੰਨੀ ਬਣਾ ਕੇ, ਠੀਕ ਹੈ? ਚੱਲ ਬਣਾ।
ਆ ਗਮ।
ਗਰਮ ਗਰਮ ਹੈ। ਚੱਲ ਠੰਡੀ ਕਰਕੇ ਖਾ ਲੈ, ਅੰਦਰ ਚੱਲ। ਮੈਂ ਬੱਚਿਆਂ ਦੀ ਸਰੇਆਮ ਛੁੱਟੀ ਕਰਵਾ ਰਹੀ ਹਾਂ ਕਿਉਂਕਿ ਮੇਰੇ ਬੰਦੇ ਨੇ, ਮੇਰੇ ਸਰਦਾਰ ਜੀ ਨੇ ਮੈਨੂੰ ਵਾਰਨਿੰਗ ਦਿੱਤੀ ਹੈ ਕਿ ਬੱਚਿਆਂ ਦੇ ਸਕੂਲ ਜਾਣ ਤੋਂ ਬਾਅਦ ਤੇਰਾ ਗਲਾ ਨਾ ਮੈਂ ਵੱਢਿਆ ਤੇ ਵੇਖੀ ਬੱਚੇ ਆ ਕੇ।
ਆਏ ਮਾਰਦੀ ਹੈ, ਮੈਨੂੰ ਮਾਰਦੀ।
ਝੂਠ ਬੋਲਿਆ ਮੈਂ? ਸੱਚ ਬੋਲਿਆ ਮੈਂ? ਕਿਹਾ ਨਹੀਂ ਤੁਸੀਂ ਹੁਣੇ ਇੱਕ ਤੋਂ ਦਸ ਕਿਹਾ ਨਾ ਤੇਰੇ ਡੈਡੀ ਨੇ ਹੁਣੇ।
ਆ ਕਿਤੇ ਸੁੱਟਣਾ ਹੀ ਦਾ।
ਖੱਪਾ ਨਹੀਂ ਦੱਸਣੇ ਹੁਣ ਮੇਰੇ ਸੂਟਾਂ ਨੂੰ। ਮੈਂ ਰੁਕ ਜੋ, ਤੈਅ ਕਰਦੀ ਹਾਂ ਯਾਰ, ਰੁਕ ਜੋ। ਸਾਰੇ ਸਿੱਲੇ ਸਿੱਲੇ ਜਿਹੇ ਹੋਏ ਪਏ ਆ। ਚਲਾ ਏਕਮ ਬਣਾਈਏ, ਸੈਂਡਵਿਚ ਖਾਣਾ ਹੈ ਤੇ ਆ ਜਾ ਯਾਰ, ਮੈਂ ਉਹਦੇ ਬਾਅਦ ਸਬਜ਼ੀ ਬਣਾਣੀ ਹੈ।
ਨਾਲ ਨਹੀਂ ਕੋਈ ਸਬਜ਼ੀ ਬਣਾਉਣੀ।
ਉਹ ਸੱਚ, ਤੜਕੇ ਵਾਲੇ ਚਾਵਲ ਬਣਾਣੇ ਯਾਰ। ਮੈਂ ਗਾਜਰਾਂ ਤੇ ਵੇਖ ਲਾਂ, ਖਰਾਬ ਨਾ ਹੋ ਗਏ ਹੁਣ।
ਮੇਰੇ ਖਾਣਾ ਜਿੱਥੇ।
ਸਰਦਾਰ ਜੀ, ਆਲੂ ਲਿਆ ਕੇ ਦੋ, ਸਵੇਰੇ ਬੱਚਿਆਂ ਨੂੰ ਆਲੂ ਦੇ ਪਰਾਂਠੇ ਖਵਾਣੇ ਸਕੂਲੇ ਲੈ ਜਾਣੇ ਆਲੂ ਦੇ ਪਰਾਂਠੇ। ਪਹਿਲੇ ਇਹਦੇ ਵਿੱਚ ਗਾਜਰ ਚੈੱਕ ਕਰ ਫ੍ਰਿਜ 'ਚ।
ਮੰਮਾ, ਮੇਰੇ ਹੱਥ ਗੰਦੇ ਹੋ ਜਾਣਗੇ, ਸੋ ਪਲੀਜ਼ ਤੁਸੀਂ ਕੱਢੋ, ਮੈਂ ਕੈਮਰਾ ਫੜ ਲੂੰ।
ਸੈਂਡਵਿਚ ਤੂੰ ਖਾਣੇ ਨਾ?
ਹਾਂਜੀ ਹੈ, ਮੈਂ ਕੈਮਰਾ ਹੋਲਡ ਕਰਦੀ ਹਾਂ।
ਕਿੱਡੇ ਗੰਦੇ ਹੋ ਤੁਸੀਂ ਜਵਾਕੋ
ਨਹੀਂ, ਮੈਂ ਚੌਪਿੰਗ ਕਰ ਦੂੰਗੀ, ਮੈਂ ਚੌਪਿੰਗ ਕਰ ਦੂੰਗੀ, ਮੈਂ ਚੌਪਿੰਗ ਕਰ ਦੂੰਗੀ।
ਹੈ। ਸਾਰੇ ਕੰਮ ਤੁਸੀਂ ਮਾਂ ਕੋਲੋਂ ਕਰਵਾਉਂਦੇ ਹੋ, ਖਾਣ ਨੂੰ ਤੁਸੀਂ ਮੂੰਹ ਟੱਡੇ ਆ।
ਮੈਂ ਚੌਪਿੰਗ ਕਰ ਦੂੰਗੀ। ਮੈਂ ਚੌਪਿੰਗ ਕਰ ਦੂੰਗੀ।
ਗਾਜਰਾਂ ਤੇ ਯਾਰ ਵਾਧੂ ਪਈਆਂ ਈ।
ਉਧਰ ਤੇ ਲੈਂਦੀਆਂ ਪੰਜਾਂ ਦਿਨਾਂ ਨੂੰ ਸਕੂਲ ਦੀਆਂ।
ਟਮਾਟਰ ਵੀ ਚਾਹੀਦਾ ਏਕਮ?
ਕੈਪਸੀਕਮ, ਖੀਰਾ,
ਅੱਧਾ ਕਿਲੋ।
ਫੜ।
ਖੀਰਾ।
ਸਭ ਖੀਰਾ ਨਹੀਂ ਹੈਗਾ ਭਾਈ, ਇਹਦੇ ਨਾਲ ਹੀ ਬਣਾ ਲਾ ਹੁਣ ਜੋ ਬਣਾਉਣਾ ਹੈ।
ਕੀੜਾ ਨਹੀਂ ਹੈਗਾ। ਉਹ ਮੈਂ ਰਾਤੀ ਖਾ ਲਿਆ ਸੀ।
ਆ ਗਿਆ ਖੀਰਾ ਤਾਂ ਸੀਗਾ।
ਉਹ ਮੈਂ ਕਿਹਾ ਖਰਾਬ ਹੋ ਜਾਣਾ ਪੁੱਤ, ਕਿੰਨੇ ਦਿਨ ਤੋਂ ਪਏ ਨੂੰ।
ਟਮਾਟਰ ਪਾ ਛੋਟਾ ਜਿਹਾ। ਹੁਣ ਬਣਾ, ਮੈਂ ਨਹੀਂ ਕੁਛ ਕਰਨਾ ਹੀ।
ਪਿਆਜ਼, ਪਿਆਜ਼, ਪਿਆਜ਼।
ਪਿਆਜ਼ ਉਹ ਪਏ।
ਸਾਰਾ ਕੁਝ ਵੇਖੋ ਆਪੇ। ਗਾਂਹ ਤੁਹਾਡੀ ਮੰਮੀ ਲੱਭ ਲੱਭ ਚੀਜ਼ਾਂ ਦਵੇ ਤੁਹਾਨੂੰ। ਇੱਕਮ ਲਾਈਟ ਤੇ ਜਗਾ ਲੈ ਯਾਰ, ਅੰਧੇਰਾ ਕਿੰਨਾ ਹੈ।
ਮੰਮੀ ਨੂੰ ਮੰਮੀ ਨੂੰ ਚਲਾਈਦਾ ਕਿਵੇਂ ਆ? ਇੱਧਰੋਂ ਚਲਾਈਦਾ ਕਿ ਇੱਧਰੋਂ?
ਤੇਰੀ ਜ਼ਬਾਨ ਕਿੱਧਰੋਂ ਚੱਲਦੀ, ਮੈਨੂੰ ਨਾ ਦੱਸ। ਕੁੜੀ ਨੂੰ ਪੁੱਛ ਪਤਾ ਕਿ ਕਿੱਧਰੋਂ ਚੱਲਣਾ ਹੈ, ਇੱਧਰੋਂ ਚੱਲਣਾ ਹੈ ਕਿ ਉੱਧਰੋਂ।
ਇੱਧਰੋਂ।
ਹਾਂ, ਜਿੱਥੋਂ ਤਿੱਖੇ ਤਿੱਖੇ ਦੰਦ ਬਣੇ ਆ।
ਅੱਛਾ, ਹਾਂ, ਮਾਰ ਕੇ ਵੇਖੋ, ਤਿੱਖੇ ਆ।
ਛਿੱਤਰ ਖਾ ਲੈਣੇ ਤੂੰ ਮੇਰੇ ਤੋਂ। ਕਿੱਡੇ ਡਰਾਮੇ ਕਰਦੇ ਹੋ। ਖਾਣ ਪੀਣ ਲੱਗੇ ਤੇ ਨਹੀਂ ਪੁੱਛਦੇ ਮੰਮੀ ਕਿਵੇਂ ਕਰ ਲੈਂਦੇ ਤੁਸੀਂ ਇੰਨੇ ਕੰਮ ਹੈਂ।
ਤੁਹਾਨੂੰ ਐਕਸਪੀਰੀਅੰਸ ਆ।
ਸਿੱਖੋ।
ਉਹ ਨਹੀਂ ਹਮੇ ਸਿੱਖਣਾ।
ਬਰੀਕ ਬਰੀਕ ਕੱਟ ਲੈ ਧਿਆਨ ਨਾਲ,
ਐਵੇਂ ਕੱਟੀ ਜਾਣਾ।
ਫਿੰਗਰ ਨਾ ਕੱਟ ਕਰ ਲਈ।
ਮੰਮੀ, ਮੇਰੇ ਕੋਲ ਨਹੀਂ ਕੱਟਿਆ।
ਹੁਣੇ ਸਿਰਫ ਇੱਕ ਪਿਆਜ਼ ਦਾ ਮਾੜਾ ਜਿਹਾ ਛਿਲਕਾ ਲਾਇਆ ਤੇ ਆਂਸੂ ਆ ਗਏ ਤੇਰੇ। ਹੈਂ, ਕਿੱਡੇ ਡਰਾਮੇ ਬਾਜ਼। ਮੈਂ ਨਹੀਂ ਬਣਾਣੇ ਸੈਂਡਵਿਚ।
ਮੰਮਾ, ਪਿਆਜ਼ ਕੱਲੇ ਪਿਆਜ਼ ਕੱਟ ਦੋ, ਬਾਕੀ ਮੈਂ ਸਾਰਾ ਕੁਝ ਕਰ ਲੂੰਗੀ।
ਕੀ ਹੋ ਗਿਆ? ਕੀ ਹੋਇਆ ਇਹਨੂੰ? ਸਰਦਾਰ ਜੀ, ਵੀਰ ਨੂੰ ਰਹਿਣ ਕਿਉਂ ਰੋ- ਵੀਰ, ਤੈਨੂੰ ਤਾਂ ਕੁੱਟੂੰਗੀ ਅੱਜ ਪੁੱਤ, ਬੜੇ ਸਵੇਰ ਦਾ ਤੂੰ ਦੁਖੀ ਕੀਤਾ ਈ ਮੈਨੂੰ। ਆ ਜਾ।
ਮੈਂ ਰਾਤ ਨੂੰ ਚੱਲਾਂਗੇ। ਪਰ ਦਾਈ ਪੀਓ, ਫਿਰ ਦਾਈ ਪੀਓ, ਫਿਰ ਛੇ ਝੂਲੇ ਤੇ ਰਾਤ ਨੂੰ ਚੱਲਾਂਗੇ। ਇੱਕ ਨਾ ਦਾਈ ਹੁਣ ਪੀਓ, ਇੱਕ ਰਾਤ ਨੂੰ ਪੀ ਆਏ।
ਵੇਖਦੀ ਵੇਖਣਾ ਕਿਵੇਂ ਤੁਹਾਨੂੰ ਟੇਢਾ ਹੋ ਕੇ।
ਚੱਲ ਫਿਰ ਆ ਮੋੜ ਚੱਲਦੇ ਆ, ਮੋੜ ਨਾਲੇ ਆਲੂ ਉਲੂ ਲੈ ਕੇ ਆਉਣੇ ਆਪਾਂ।
ਯਾਰ ਠੰਡ ਹੈਗੀ ਆ, ਕਿੱਥੇ ਜਵਾਕ ਸਵੇਰੇ ਉਹਨਾਂ ਨੇ ਬਹਾਨਾ ਮਾਰ ਲੈਣਾ ਸਕੂਲ ਦਾ।
ਹੋਰ ਮੈਂ ਬਹਾਨੇ ਮਾਰਦੇ ਆ।
ਕੀ ਲੈਣਾ ਹੈ?
ਨਹੀਂ, ਕਿੱਧਰ ਚੱਲਾ?
ਆ ਵੇਖੋ, ਕੰਨਾਂ 'ਚ ਇਹੋ ਜਿਹੀ ਇਹੋ ਜਿਹੀ ਆਵਾਜ਼ਾਂ ਕਿੱਡੀ ਛੇਤੀ ਪੈਂਦੀ ਹੈ ਨਾ ਜਵਾਕਾਂ ਦੇ ਕੰਨਾਂ 'ਚ। ਡੈਡੀ ਕਹਿ ਰਹੇ ਸੀ ਸਕੂਲ ਜਾਣਾ ਮੈਂ ਸਵੇਰੇ ਤੁਹਾਡੇ।
ਉਹ ਡੈਡੀ ਕਹਿੰਦਾ ਸੀ ਮੈਂ ਸ਼ਾਮੀ ਦੋ ਚੱਲਾਂ ਅੱਜ ਤੇ ਫਿਰ
ਹਾਂ, ਤੇ ਜਦੋਂ ਤੁਹਾਨੂੰ ਪਤਾ ਹੀ ਹੈ ਫਿਰ ਤੁਸੀਂ ਚਸਕੇ ਕਾਹਦੇ ਲੈਂਦੇ ਹੋ?
ਜਾਂ ਐਂ ਕਰ, ਰਹਿ ਵੀ ਦਵਾਈ ਲੈ ਕੇ ਆ ਤਾਂ ਚੁੱਕ ਕੇ ਚੱਕ ਪਿਆਈਏ ਰਹਿ।
ਪਾਪਾ, ਮੈਂ ਮੰਡੋੜੀ ਆਣਾ, ਮੈਨੂੰ ਨਹੀਂ ਪਤਾ। ਪਾਪਾ, ਪਾਪਾ, ਮੈਂ ਹੁਣ ਤੱਕ ਦਵਾਈ ਨਹੀਂ ਲਈ।
ਮੇਰੇ ਕੋਲ ਪੈਸੇ ਨਹੀਂ ਹੈਗੇ ਮਧੋੜ ਜੋਗੇ।
ਪਾਪਾ, ਤਾਂ ਹੀ ਉਹਨੂੰ ਕਹਿਣਾ।
ਹੈਂ, ਮੈਂ ਤਾਂ ਆਲੂ ਲਿਆਉਣੇ ਆ ਤੇ ਲੱਖੋ ਕੇ ਲੈ ਆਉਣੇ ਸੀ।
ਆਲੂ ਲਿਆਣੇ, ਆਲੂ ਜੋਗੇ ਪੈਸੇ ਹੈਗੇ ਡੈਡੀ ਕੋਲ।
ਪਾਪਾ ਕਹਿੰਦੀ ਸਾਡੀ ਸ਼ਾਮੀ ਆਲੂ ਜੋਗੇ ਪੈਸੇ ਹੈਗੇ ਸਾਡੇ ਹੁਣ ਛੇਤੀ।
ਜੇ ਇਹਨਾਂ ਦੋਵਾਂ ਨੂੰ ਲੈ ਗਏ ਚਾਰ ਸੌ ਪੰਜ ਸੌ ਰੁਪਏ ਪੱਕਾ ਹੈ।
ਉਹ ਤੇ ਗੱਲ ਆ, ਮੇਰੇ ਕੋਲ ਰੁਪਈਆ ਲੱਗੇ ਉਹ ਦੋ ਸੌ ਤਿੰਨ ਸੌ।
ਸੁਣ ਲਈ? ਤੁਸੀਂ ਤੇ ਪੰਜ ਸੌ ਲਾ ਦੋਗੇ, ਫਿਰ ਡੈਡੀ ਨੂੰ ਉੱਥੇ ਰੱਖ ਆਣਾ।
ਕੋਈ ਨਹੀਂ, ਤੈਨੂੰ ਡੈਡੀ ਨੂੰ ਰੱਖ ਦਾਂਗੇ, ਅਸੀਂ ਮੋਟਰਸਾਈਕਲ ਚਲਾ ਕੇ ਲੈ ਜਾਂਗੇ।
ਸੁਣ ਲਓ, ਚੀਜ਼ ਲੈਣੀ ਜ਼ਰੂਰੀ, ਡੈਡੀ ਜ਼ਰੂਰੀ ਨਹੀਂ ਹੈ।
ਜਾਂ ਨਹਾਓ ਜਾ ਕੇ ਪਹਿਲਾਂ।
ਆ ਪਾਪਾ, ਨਹੀਂ ਨਹਾਉਣਾ।
ਉਹ ਤੇ ਟਿਊਸ਼ਨ ਦਾ ਟਾਈਮ ਹੋ ਗਿਆ ਪੁੱਤ।
ਮੁਸ਼ਕ ਨੇ ਨਹਾ ਲਓ।
ਆ ਪਾਪਾ, ਮੈਨੂੰ ਨਹੀਂ ਪਤਾ, ਮੈਂ ਮੁੰਡਾ ਹੀ ਆਣਾ।
ਛਿੱਤਰ ਖਾਣੇ ਇਹਨਾਂ ਨੇ।
ਜੇ ਮੰਮ ਦੌੜ ਜਾਣਗੇ, ਨਹਾ ਕੇ ਜਾਣਗੇ, ਬਿਮਾਰ ਹੋਣਾ।
ਨਹੀਂ ਯਾਰ, ਜਾਣਾ ਨਹੀਂ ਕਿਤੇ, ਮੈਂ ਦੌੜ ਜਾਣਾ ਕਾਹਦੇ ਲਈ ਆਪਾਂ?
ਕਿਤੇ ਨਹੀਂ ਜਾਣਾ ਪੁੱਤ, ਤੇਰੇ ਡੈਡੀ ਛੇੜ ਰਹੇ ਤੁਹਾਨੂੰ।
ਉਹ ਤੇਰੇ ਲਈ ਜਾਣੇ
ਸਵੇਰੇ ਚੱਲਾਂਗੇ।
ਕਿਤੇ ਨਹੀਂ ਜਾਣਾ।
ਲੈ।
ਏਕਮ, ਤੂੰ ਸੈਂਡਵਿਚ ਖਾ ਲੈ, ਅਸੀਂ ਖਿਚੜੀ ਬਣਾ ਕੇ ਖਾ ਲਈਏ।
ਇਹਨਾਂ ਦਾ
ਬਈ ਰਹਿਮ ਦਾ ਸਿਰ ਵੱਜ ਗਿਆ ਰਸੋਈ ਦੇ ਗੇਟ ਨਾਲ। ਹਾਏ ਨੀ, ਮੇਰੇ ਪੁੱਤ ਨੇ ਪੈਸੇ ਵੀ ਫੜੇ, ਨਾਲੇ ਰੋਈ ਵੀ ਜਾਂਦਾ। ਚੁੱਪ ਕਰ ਜਾ। ਨਹੀਂ ਨਹੀਂ ਮੇਰਾ ਪੁੱਤ ਨਹੀਂ।
ਉਹ ਚੁੱਪ ਕਰ ਜੋ, ਮਾ- ਮਾਰੋ ਇਹਨੂੰ, ਇਹਨੂੰ ਮਾਰਨਾ ਮੈਂ। ਇਹਨੇ ਮਾਰਿਆ ਸੀ, ਮਾਰਿਆ ਇਹਨੇ। ਇਹ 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 ਬਸ ਮਾਰਿਆ ਮਾਰਿਆ।
ਆ ਜਾਓ। ਚੁੱਪ ਕਰ ਜਾ, ਪੈਸੇ ਦੇ ਤੇ ਨਾ, ਚੁੱਪ ਕਰ ਜਾਓ।
ਚੁੱਪ ਕਰ ਜੋ, ਚੁੱਪ। ਦਵਾਈ ਪੀਓ ਤੁਸੀਂ, ਦਵਾਈ ਪੀਓ। ਸਾਰੀ ਫਿਨਿਸ਼ ਕਰ ਦੋ ਨਾ, ਫਿਨਿਸ਼ ਕਰੋ।
ਪੀ ਲਓ।
ਜੂਸ ਹੈ, ਜੂਸ। ਯਾਰ ਵੀਹ ਰੁਪਈਏ ਵੀ ਤੁਸੀਂ ਫੜਾ ਤੇ ਦਵਾਈ ਵੀ ਪਿਆਈ ਜਾਂਦੇ ਹੋ। ਨਾ ਉਹ ਚੀਜ਼ੀ ਨਹੀਂ ਲੈਣ ਜਾਣਾ, ਆਪਦੇ ਕੋਲ ਰੱਖੋ ਪੈਸੇ, ਚੰਗਾ?
ਠਹਿਰ ਕੇ ਲਵਾਂਗੇ, ਪਰ ਦਵਾਈ ਪੀਤੀ ਨਾ, ਫਿਰ ਠਹਿਰ ਕੇ ਚੀਜ਼ੀ ਲੈ ਲਿਆ ਜੀ।
ਹੁਣੇ ਨਾ ਲੈਣ ਜਾਵੀਂ, ਉਹਨੇ ਦਵਾਈ ਪੀਤੀ, ਉਲਟੀ ਆ ਜਾਏਗੀ। ਤੇ ਬਿਸਕਿਟ ਲੈ ਕੇ ਖਾ ਲਓ ਬਿਸਕਿਟ, ਠੀਕ ਹੈ? ਜੇ ਚਿਪਸ ਖਾਓਗੇ, ਉਹਦੇ ਨਾਲ ਉਲਟੀ ਆਏਗੀ।
ਆ ਆ
ਚੁੱਪ ਚੁੱਪ ਕਰ, ਚੁੱਪ।
ਵਾਪਸ
ਬਣਾ ਏਕਮ, ਛੇਤੀ ਕਰ ਪੁੱਤ, ਮੈਂ ਫਿਰ ਉਹਦੇ ਬਾਅਦ ਆਪਦਾ ਖਿਚੜੀ ਕਰਾਂ।
ਬਾਲਾ ਖਿਚੜੀ ਮੰਗਣ ਦੀ।
ਹਾਂ, ਮੰਮੀ ਤੇ ਸੁਣ ਲਈ, ਮੈਂ ਖਿਚੜੀ ਖਾਣੀ ਹੈ।
ਵੀਰ ਆ ਰਹਿਮ ਕੋ ਵੀਹ ਰੁਪਈਏ, ਚੱਲ ਦਾਲ ਨਾਲ ਚੀਜ਼ ਲੈ ਆਓ।
ਮੈਂ ਉਦੋਂ ਤੱਕ ਗੈਸ, ਮੈਂ ਖਿਚੜੀ ਧਾਰ ਹੀ ਦੇਵਾਂ ਯਾਰ। ਇਹ ਏਕਮ ਇੱਕ ਚੀਜ਼ 'ਚ ਐਕਸਪਰਟ ਹੈ, ਸੈਂਡਵਿਚ ਬਣਾਉਣ 'ਚ। ਇੱਕ ਵਾਰੀ ਜਿਹਨੇ ਖਾ ਲਿਆ ਏਕਮ ਦੇ ਹੱਥ ਦਾ ਸੈਂਡਵਿਚ, ਉਹ ਬਾਰ-ਬਾਰ ਪਛਤਾਏਗਾ।
ਆ ਲੈ।
ਬਿਨਾ ਖਾ ਕੇ, ਬਿਨਾ ਖਾ ਕੇ, ਖਾ ਕੇ ਨਹੀਂ, ਬਿਨਾ ਖਾ ਕੇ ਕਿ ਅਸੀਂ ਕਿਉਂ ਨਹੀਂ ਖਾਇਆ।
ਪਾਪਾ ਆਈ ਬਲੋ।
ਹੂੰ।
ਦਿਖਾਵਾਂ ਮੈਂ ਕਿਵੇਂ ਸੋਹਣਾ, ਬੜਾ ਟੇਸਟੀ ਬਣਾਉਂਦੀ ਬਾਈ।
ਉਹ ਵਾਪਸ ਕਰ ਆਇਆ ਮੈਂ, ਉਹ ਨਹੀਂ ਲੈ ਕੇ ਆਇਆ ਮੈਂ, ਉਹ ਸ਼ਾਮ ਨੂੰ ਲੈ ਲਿਆ ਜੀ।
ਵੀਰੇ, ਤੂੰ ਕੀ ਕਰ ਰਿਹਾ ਯਾਰ?
ਆ ਖਾ ਲੈ।
ਸਾਡਾ ਬਰਤਨ ਆ ਗਿਆ।
ਨਹੀਂ, ਵਾਪਸ ਕਰਤੀ, ਉਹ ਤੋਂ ਗੰਦੀ ਸੀ।
ਹੁਣ ਤੇ ਬਣੋ ਅੰਦਰ ਯਾਰ, ਪਾਣੀ ਗਰਮ ਹੋ ਗਿਆ ਹੁਣ। ਰਗੜ ਰਗੜ ਕੇ ਨਵਾਉਣਾ ਤੁਹਾਨੂੰ ਮੈਂ।
ਸਾਡਾ ਤਾਂ ਬਰਤਨ ਆ ਗਿਆ ਬਾਈ ਜੀ।
ਜਲਦੀ ਜਲਦੀ ਬਣਾ ਲੈ ਯਾਰ, ਕੀ ਕਰਦੀ ਐ? ਪਿਆਰ ਕਰਦੀ ਪਈ ਐ ਤੂੰ ਤੇ ਬ੍ਰੈਡ ਨੂੰ ਹੈਂ।
अगर प्यार से बनाओगे तो यम्मी यम्मी बनेगा।
ਮਾਰ ਲਿਆ ਮੈਂ।
ਹੂੰ, ਯੰਮੀ। ਹੂੰ, ਆਪ ਹੀ ਬਣਾਣੇ ਤੇ ਆਪ ਹੀ ਖਾਣੇ, ਇਹੋ ਜਿਹੀ ਸਿਆਣੀ ਧੀ ਹੈ। ਆਪਣੇ ਵਾਸਤੇ ਬਣਾ ਰਹੀ ਹੈ। ਪੁੱਛਿਆ ਸੀ ਸਾਨੂੰ, ਬਟ ਅਸੀਂ ਮਨਾ ਕਰਤਾ ਜੀ। ਸੈਂਡਵਿਚ ਬਣ ਗਏ ਐ, ਪਲੇਟ ਸਜਾ ਕੇ ਸੋਫੇ ਤੇ ਬਹਿ ਗਏ ਖਾਣ ਵਾਸਤੇ। ਕੀ ਬਾਤ ਹੈ, ਬਣਾਓ ਤੇ ਖਾਓ।
ਇਹਦੇ ਵਿੱਚ ਮੈਂ ਪਤਾ ਕੀ ਕੀ ਪਾਇਆ ਸੀ? ਕੈਪਸਿਕਮ ਕੱਟਿਆ, ਓਨੀਅਨ, ਕੈਰਟ, ਹੋਰ ਸੀ ਟਮਾਟੋ ਤੇ ਬਾਉਲ ਲਿਆ ਮੈਂ, ਉਹਦੇ ਵਿੱਚ ਅ, ਔਨ- ਹਾਂ, ਮਿਓਨੀਜ਼ ਪਾਈ ਸੀ ਤੇ ਸੌਸ ਪਾਈ ਸੀ, ਪੀਜ਼ਾ ਸੌਸ, ਉਹਨੂੰ ਮਿਕਸ ਕਰਕੇ ਉਹਨਾਂ ਵਿੱਚ ਸਾਰੀ ਚੌਪਿੰਗ ਪਾ ਦਿੱਤੀ।
ਹੂੰ ਹੂੰ ਹਾਂ, ਤੇ ਇੰਨੇ ਸੋਹਣੇ ਸੈਂਡਵਿਚ ਬਣ ਕੇ ਰੈਡੀ ਹੋ ਚੁੱਕੇ ਜੀ ਖਾਣ ਵਾਸਤੇ।
ਪਹਿਲਾਂ ਟੇਸਟ ਕਰਾਂਗਾ। ਪਤਾ ਕੌਣ ਕਰੂਗਾ?
ਹੂੰ
ਮੈਂ ਨਹੀਂ ਹੈ ਉਹ। ਹਾਏ ਮਮਾ ਕਰੇ।
ਪਕੜੀਏ ਬਈ, ਸਾਰੀ ਰੈਸਿਪੀ ਏਕਮ ਨੇ ਦੱਸਤੀ ਹੈ ਕਿਵੇਂ ਸੈਂਡਵਿਚ ਇਹਨੇ ਬਣਾਇਆ ਹੈ, ਤੇ ਪਾਪਾ ਜੀ ਵੀ ਖੁਸ਼ਬੂ ਲੈਂਦੇ ਲੈਂਦੇ ਅੰਦਰ ਆ ਚੁੱਕੇ ਨੇ ਕਿ ਮੈਂ ਵੀ ਖਾਣਾ ਹੈ, ਤੇ ਮੈਂ ਟੇਸਟ ਕਰਵਾ ਦਿੰਦੀ ਹਾਂ।
ਮੈਂ
ਓਨਲੀ ਵਨ ਬਾਈਟ ਯਾਰ, ਮੇਰੇ ਤੋਂ ਵੀ ਨਹੀਂ ਖਾਧਾ ਜਾਣਾ।
ਲੈ ਯਾਰ ਮੇਰੇ ਸੋਹਣੇ ਨੂੰ ਕਿੱਡੀ ਤੇ ਸੈਂਡਵਿਚ ਖਾ ਕੇ ਠੀਕ ਹੋ ਜਾਊਗਾ।
ਉਹ ਮੈਂ ਨਹੀਂ ਠੀਕ, ਨਹੀਂ ਮੈਂ ਜ਼ੁਕਾਮ ਲੱਗਾ ਹੈ।
ਚਲੋ ਖਾ ਲਿਆ।
ਉਹ ਤਾਂ ਹੈ ਹੀ ਆ।
ਹੂੰ
ਠੀਕ।
ਕਿਵੇਂ ਬਣਿਆ?
ਟੇਸਟੀ ਬਣਿਆ ਬਾਈ। ਹੁਣ ਤੂੰ ਖਾ ਲੈ ਇਹਨੂੰ, ਬਟ ਮੈਂ ਨਹੀਂ ਖਾ ਪਾਉਂਗੀ ਬਈ, ਮੇਰਾ ਪੇਟ ਭਰਿਆ ਹੋਇਆ। ਤੂੰ ਖਾ। ਅੱਜ ਨਾ ਬਈ ਅਸੀਂ ਖਾ ਲਈ ਹੈ ਡੇਢ ਵਜੇ ਰੋਟੀ। ਵੈਸੇ ਅਸੀਂ ਗਿਆਰਾਂ ਵਜੇ ਖਾਂਦੇ ਹੁੰਦੇ ਆ, ਅੱਜ ਅਸੀਂ ਡੇਢ ਵਜੇ ਖਾਧੀ ਹੈ ਤੇ ਬਈ ਪੇਟ ਹੈਗਾ ਫੁੱਲ। ਤੇ ਚਾਰ ਵੱਜ ਚੁੱਕੇ ਨੇ, ਮੈਡਮ ਨੇ ਸੈਂਡਵਿਚ ਬਣਾ ਲਏ ਆ। ਅਸੀਂ ਇਹਨੂੰ ਪਹਿਲੇ ਕਹਿਤਾ ਸੀ ਵੀ ਅਸੀਂ ਨਹੀਂ ਖਾਵਾਂਗੇ, ਤੂੰ ਬਣਾਣੇ ਆ, ਆਪਣੇ ਵਾਸਤੇ ਬਣਾ, ਸਾਡੇ ਪੇਟ 'ਚ ਜਗ੍ਹਾ ਨਹੀਂ ਹੈ ਬਾਈ। ਸ਼ਾਮ ਨੂੰ ਮੈਂ ਤੇ ਆਪ ਮੰਮੀ ਵਾਸਤੇ ਖਿਚੜੀ ਬਣਾਈ ਹੈ ਤੇ ਉਹੀ ਕਟੋਰੀ ਭਰ ਕੇ ਮੈਂ ਖਾ ਲੈਣੀ ਹੈ। ਸਰਦਾਰ ਜੀ, ਤੁਸੀਂ ਕੀ ਖਾਣਾ ਸ਼ਾਮ ਨੂੰ? ਸਰਦਾਰ ਜੀ ਵਾਸਤੇ ਤੜਕੇ ਵਾਲੇ ਚਾਵਲ ਬਣਨਗੇ। ਨਹੀਂ, ਮੇਰੇ ਪੁੱਤ ਮੈਨੂੰ ਨਿਹਾਲ ਕਰਕੇ ਆ ਗਏ ਸੀ। ਨਹੀਂ, ਮੇਰਾ ਸੋਹਣਾ ਜਿਹਾ ਪੁੱਤ ਨਿਹਾਲ ਕਰ ਰਿਹਾ ਹੈ ਮੈਨੂੰ। ਚੀਜ਼ੀਆਂ ਕਿੱਥੋਂ? ਟਿਊਸ਼ਨ 'ਚ ਮੈਡਮ ਨੇ ਵੰਡੀਆਂ ਹੈ?
ਨਹੀਂ।
ਨੈਮੂ, ਚੱਪਲ ਪਾਓ ਪੁੱਤੂ, ਸਲੀਪਰ ਅੰਦਰ ਬਹਿ ਜਾਓ, ਨਹੀਂ ਤੇ ਬਿਸਤਰੇ 'ਚ। ਹਾਂਜੀ ਮੈਡਮ ਜੀ।
ਮੈਂ ਤੂੰ ਲੈ ਕੇ ਜਾਊਂਗਾ।
ਕਿਹੜੀਆਂ ਸੋਚਾਂ 'ਚ ਪੈ ਗਈ ਇੱਕੋ ਦਮ ਟਿਊਸ਼ਨ ਤੋਂ ਆਂਦੇ ਹੀ?
ਹਾਂ।
ਹੈਂ, ਕੀ ਹੋਇਆ?
ਹੂੰ। ਚੱਪਲ ਪਾਓ ਪਹਿਲੇ।
ਕਾਪੀਆਂ ਕੱਢਦੀ ਪਈ, ਕਿਹੜੀਆਂ ਕਿਹੜੀਆਂ ਕੰਮ ਦੀਆਂ ਚੀਜ਼ਾਂ।
ਜਾਣੀ ਘਬਰਾਹਟ ਹੀ ਹੋਣ ਲੱਗ ਜਾਂਦੀ ਤੁਹਾਨੂੰ ਪੜਨ ਦੇ ਨਾਮ ਤੇ।
ਇੱਥੇ ਬਹਿ ਜਾਓ, ਚਾਲ ਬਹਿ ਜਾਓ ਸਾਹਮਣੇ।
ਤੁਸੀਂ ਸਾਰੇ ਬਹਿ ਜਾਓ।
ਦੇ ਦੇ ਨਾ, ਮੇਰਾ ਸੁੱਟ ਗਿਆ।
ਹਾਂ,
ਲੈ ਕਮਲੇ ਆ, ਸ਼ਕਲ ਗੰਦੀ ਆ।
ਉਹ ਦਫਾ ਹੋਣੇ। ਕਰਦੀ ਆ।
ਸ਼ਕਲ ਗੰਦੀ ਆ, ਸ਼ਕਲ ਗੰਦੀ, ਸ਼ਕਲ ਗੰਦੀ।
ਸ਼ਕਰ ਗੰਦੀ, ਸ਼ਕਰ ਗੰਦੀ। ਆ ਵੇਖ, ਆਲੂ ਵਰਗੀ ਸਵੀਟ ਪੋਟੈਟੋ।
ਵੀਰੂ, ਸ਼ਕਲ ਗੰਦੀ,
ਇੰਗਲਿਸ਼ ਐਵੇਂ ਬੋਲੀਦਾ ਇਹਨਾਂ ਨੂੰ।
ਸ਼ਕਲ ਗੰਦੀ, ਸ਼ਕਲ ਗੰਦੀ।
ਸ਼ਕਰ ਗੰਦੀ ਪੁੱਤੂ,
ਮੰਮੀ ਕਹਿੰਦੀ ਸ਼ਕਲ ਗੰਦੀ।
ਹਾਂ,
ਹਾਂ, ਸ਼ਕਲ ਗੰਦੀ।
ਸ਼ਕਲ ਗੰਦੀ।
ਖਾਂਦਾ ਤੇ ਆ ਪੁੱਤੂ ਤੂੰ ਇਹਦੇ ਚਾਟ।
ਉਹ ਕਹਿੰਦੀ ਮੰਮੀ, ਉਹ ਕਹਿੰਦੀ ਸ਼ਕਲ ਗੰਦੀ, ਸ਼ੱਕਰ ਗੰਜੀ, ਸ਼ੱਕਰ ਗੰਜੀ।
ਐਵੇਂ ਆ ਪੁੱਤੂ, ਮੰਮੀ ਤਾਂ ਤੁਹਾਨੂੰ ਬਣਾ ਕੇ ਦੇ ਰਹੀ ਹੈ।
ਗੰਦੀ ਸ਼ਕਲ।
ਉਹ ਤਾਂ ਬੋਇਲ ਕੀਤੀ ਹੈ, ਉਬਾਲੀ ਹੈ ਬਸ। ਹੁਣ ਇਹ ਜਿਹੜੇ ਤੁਸੀਂ ਮੂੰਹ ਬਣਾ ਰਹੇ ਨੇ, ਤੁਸੀਂ ਖਾਓਗੇ ਇਹਨੂੰ ਸਵਾਦ ਸਵਾਦ ਚ। ਵੱਡੇ ਚਲਾਕੇ ਹੋ, ਕਿੱਡੀਆਂ ਸ਼ੈਤਾਨ ਹੋ ਤੁਸੀਂ। ਮੂੰਹ ਬਣ ਜਾਂਦੇ ਘਰ ਘਰੇ ਬਣਾਈ ਕਿਸੇ ਚੀਜ਼ ਨਾਲ। ਫ੍ਰੈਂਚ ਫਰਾਈ ਖਾਣ ਲੱਗੇ ਤੇ ਨਹੀਂ ਤੁਹਾਨੂੰ ਕੁਝ ਹੁੰਦਾ।
ਹਾਂ, ਦੇ ਦੋ ਫਰੈਂਚ ਫਰਾਈ।
ਤੂੰ ਤੇ ਕਮਲਾ ਹੋ ਗਿਆ, ਫ੍ਰੈਂਚ ਫਰਾਈ ਦੇ ਦੀਵਾਨੇ ਆ।
ਆ ਕੀ ਅੰਮਾ?
ਇਹ ਧਨੀਏ ਦੀ ਚਟਨੀ ਬਣਾਈ ਹੈ, ਹਰੀਆ ਹਰਾ ਧਨੀਆ, ਲਸਣ,
ਵੀਰ,
ਹਰੀ ਮਿਰਚ।
ਵੀਰ, ਦੀਦੀ,
ਇਹ ਛਿੱਤਰ ਖਾਣੇ ਵੀਰੂ ਦੀਦੀ ਨੇ।
ਦੀਦੀ ਜੀ।
ਐਨੂੰ।
ਨਹੀਂ ਖਾਣੀ ਨਾ ਖਾਓ, ਮੈਂ ਤੇ ਮੇਰੇ ਸਰਦਾਰ ਜੀ ਖਾ ਲਾਂਗੇ।
ਖਾਇਆ ਖਾਇਆ ਰੱਜ ਕੇ।
ਹਾਂ, ਅਸੀਂ ਖਾ ਲਾਂਗੇ, ਪਰ ਜੇ ਸਾਡੇ ਮੂੰਹ ਵੱਲ ਵੇਖਿਆ ਨਾ ਤੁਸੀਂ,
ਵਿਦਿਆ ਮਾਰੀ। ਹੋਰ। ਨਾ, ਅਸੀਂ ਤੱਕ ਨਹੀਂ ਵੇਖਦੇ।
ਨਹੀਂ ਵੇਖਦੇ, ਅਸੀਂ ਤਾਂ ਵੇਖਦੇ ਨਹੀਂ।
ਇੱਕ ਬਾਈਟ ਕਰਾ ਦਿਓ, ਅਸੀਂ ਇੱਕ ਬਾਈਟ ਵੀ ਨਹੀਂ ਕਰਾਣੀ।
ਇੱਕ ਬਾਈਟ ਜ਼ਰੂਰ ਕਰਕੇ ਵੇਖਾਂਗੇ।
ਹੂੰ, ਚੱਲ ਚੱਲ, ਮੈਂ ਮਿਹਨਤ ਕਰਦੀ ਰਹਿ ਗਈ ਐ, ਤੁਸੀਂ ਨਖਰੇ ਕਰਦੇ ਹੋ।
ਸ਼ੱਕਰ ਗੰਜੀ।
ਇਹ ਸ਼ੱਕਰਕੰਦੀ
ਅੱਛਾ, ਸ਼ਕਲ ਸ਼ਕਲ ਗੰਦੀ,
ਗੰਜੀ।
ਸ਼ਕਲ ਗੰਦੀ, ਸ਼ਕਲ ਗੰਦੀ, ਸ਼ਕਲ ਗੰਦੀ।
ਗੰਜੀ।
ਨਹੀਂ ਵੀਰੂ, ਸ਼ਕਲ ਗੰਦੀ, ਸ਼ਕਲ ਗੰਦੀ।
ਰੁੱਕ ਤੈਨੂੰ ਮੈਂ, ਤੁਹਾਡੀ ਸ਼ਕਲ ਤੇ ਨਹੀਂ ਗੰਦੀ। ਖਾਣ ਵਾਲੀ ਚੀਜ਼ਾਂ ਨੂੰ ਮੈਂ ਬੋਲਦੇ ਹੋ ਬਦਤਮੀਜ਼।
ਸ਼ਕਲ ਗੰਦੀ ਹੈ।
ਸ਼ਕਲ ਗੰਜੀ ਹੈ ਇਹਦੀ, ਸ਼ਕਲ ਗੰਜੀ।
ਅਰੇ
ਵੀਰੇ, ਦੀਦੀ ਨੇ ਵੀ ਛਿੱਤਰ ਖਾਣੇ ਆ। ਬਣ ਹਾਂ
ਮਮਾ, ਮਮਾ, ਸ਼ਕਲ ਗੰਜੀ ਤੇ ਗੰਦੀ।
ਰੈਮ ਰੈਮ ਰੈਮ, ਸ਼ਕਲ ਤੂੰ ਗੰਦੀ।
ਰਮੂ, ਰਮੂ, ਮੁਰਗੀ ਦੀਆਂ ਲੱਤਾਂ।
ਯਾਰ, ਮੈਂ ਲੋ ਮੁਰਗੀ ਦੀਆਂ ਲੱਤਾਂ ਦੱਸ ਦੇ। ਯਾਰ, ਤੁਸੀਂ ਮੇਰਾ ਟੇਸਟ ਵੀ ਖਰਾਬ ਕਰੋਗੇ ਬਦਤਮੀਜ਼। ਅਕਲ ਵੀ ਹੈਗੀ ਤੁਹਾਨੂੰ ਖਾਣ ਪੀਣ ਦੀ ਚੱਜ ਦੀ ਚੀਜ਼ਾਂ ਕਹੋ।
ਨਹੀਂ ਵੀਰੂ, ਵੀਰੂ, ਘੋੜੇ ਦੀ ਪੂੰਛ ਲੱਗਦੀ ਪਈ ਮੈਨੂੰ ਤਾਂ।
ਬੇਵਕੂਫ ਜਵਾਕ।
ਰੈਮੂ, ਰੈਮੂ ਵਿਚਾਰੀ ਨੇ ਸਮਝੀ, ਉਹ ਭੋਲੀ ਭਾਲੀ ਬਣ ਕੇ ਬੈਠੀ ਏ। ਸਿਰ ਤੇ ਹੱਥ ਰੱਖ ਕੇ ਵੇਖੀ ਅੰਮਾ।
ਰਮੂ ਮੁਰਗੀ ਦਾ ਮੂੰਹ।
मैं क्या करूं भगवान, मेरे को घर वाले जीने नहीं देते वो। ਸੋ ਗਾਇਸ, ਤੁਸੀਂ ਕਮੈਂਟ ਕਰਕੇ ਦੱਸਣਾ ਹੈ ਤੁਹਾਨੂੰ ਕੀ ਲੱਗ ਰਿਹਾ ਹੈ।
ਹਾਂ, ਕਮੈਂਟ ਕਰਕੇ ਦੱਸੋ।
ਮੁਰਗੀ ਦੀਆਂ ਲੱਤਾਂ ਕੀ ਸ਼ਕਲ।
ਸਾਰੇ ਸਾਰੇ ਤੁਹਾਡੇ ਵਰਗੇ ਹੀ ਕਮਲੇ ਆ ਨਾ, ਉਹਨਾਂ ਨੂੰ ਦਿੰਦਾ ਨਹੀਂ ਪਿਆ ਚੰਗੀ ਤਰ੍ਹਾਂ ਕੀ ਚੀਜ਼ ਹੈ।
ਤੁਹਾਨੂੰ ਤੁਹਾਨੂੰ ਸ਼ਕਲ ਗੰਦੀ ਦੀ ਸ਼ੌ, ਤੁਸੀਂ ਸ਼ਕਲ ਗੰਦੀ ਨਹੀਂ ਕਹਿਣਾ, ਤੁਸੀਂ ਕੁਛ ਹੋਰ ਨੂੰ ਬਤਾ ਦੱਸਣਾ ਹੈ।
ਬੇਵਕੂਫ ਨਲਾਇਕ ਬੱਚੇ।
ਹੈਂ, ਅਸੀਂ ਤਾਂ ਹੁਸ਼ਿਆਰ ਬੱਚੇ, ਆਦੇ ਆਪ ਨੂੰ ਸਮਝਦੇ ਸੀ।
ਚੱਲ ਕੱਟ ਕਰ।
ਰਹਿਮ ਹੱਸ ਪਈ, ਇਹ ਵੀ ਪਾਗਲ ਹੋ ਗਈ, ਇਹਨੂੰ ਪਤਾ ਨਹੀਂ ਚਿਮਟੇ ਵਾਲੇ ਬਾਬੇ ਚਿਮਟੇ ਵਾਲੇ ਬਾਬਿਆਂ ਦਾ ਦਮ ਕਰਾਉਣਾ ਪੈਣਾ ਇਹਨੂੰ।
ਦੀਦੀ, ਦੀਦੀ।
ਪਹਿਲੇ ਮਾਂ ਦੀ ਚੱਪਲ ਵਾਲਾ ਦਮ ਹੋਣਾ, ਚਿਮਟੇ ਵਾਲਾ ਬਾਅਦ ਚ ਹੋਣਾ। ਹਾਂ, ਮਾਂ ਦੀ ਚੱਪਲ ਪੈਣੀ ਤੁਹਾਨੂੰ ਹੁਣ।
ਚੱਪਲ ਮਾੜੀ ਛੋਟੀ ਰਹਿ ਜੂਗੀ ਅੰਮਾ।
ਤੇ ਮੈਂ ਬਾਹਰੋਂ ਚੁੱਕ ਲੈਣੀ ਤੇਰੇ ਡੈਡੀ ਵਾਲੀ।
ਨਹੀਂ ਨਹੀਂ, ਧੰਨਵਾਦ।
ਹਾਂ, ਹਥਿਆਰ ਬੜੇ ਨੇ ਮਾਂ ਕੋਲ।
ਦੀਦੀ, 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 ਚਿੰਤੇ ਵਾਲਾ ਬਾਬਾ ਕਰੇਗਾ।
ਕਹਿੰਦੇ ਅੱਡੇ ਤੇ ਜਾਣਾ, ਠੰਡ ਸੀ ਯਾਰ। ਮੈਂ ਤਾਂ ਟਾਈਮ ਡਰਾ ਇਹਨਾਂ ਨੂੰ ਬੜਾ ਯਾਰ।
ਨਹੀਂ, ਕਿਤੇ ਨਹੀਂ ਜਾਣਾ, ਕਿਤੇ ਨਹੀਂ ਲੈ ਕੇ ਜਾਣਾ। ਇਹ ਤੇ ਚਾਹੁੰਦੇ ਆ ਕਿ ਸਵੇਰੇ ਫਿਰ ਸਕੂਲ,
ਚੁੱਪ ਕਰ ਰਹੇ ਹਾਂ।
ਕਿਉਂਕਿ ਤੁਸੀਂ ਸਪਾਈਸੀ ਨਹੀਂ ਖਾਓਗੇ। ਅਸੀਂ ਚਾਟ ਬਣਾ ਕੇ ਖਾਣੀ ਹੈ, ਤੁਸੀਂ ਸਿੰਪਲ ਖਾਣੀ ਹੈ ਤੇ ਖਾ ਸਕਦੇ। ਵਾਓ, ਯਮੀ।
ਇਹ ਕਿਹੜੀ ਸੌਸ ਆ?
ਇਮਲੀ
ਐਮ
तभी तो अच्छी बनेगी। हम्म इसमें हम डाल देंगे थोड़ा सा।
ਪੈਰੀ ਪੈਰੀ।
ਤੇਰੀ ਮਰਜ਼ੀ ਹੈ, ਤੈਨੂੰ ਖਾਣਾ ਹੈ, ਖਾ ਲਈ, ਨਹੀਂ ਖਾਣਾ ਨਾ ਖਾਈ।
नहीं खाना।
ਬੜੇ ਦਿਨ ਦੀ ਯਾਰ ਲਿਆ ਕੇ ਰੱਖੀ ਹੋਈ ਹੈ ਅਸੀਂ, ਬੜੇ ਤਿੰਨ ਦਿਨ ਹੋ ਗਏ, ਤਿੰਨ ਦਿਨ।
देख सकते हो कैसी लग रही है।
ਅੱਜ ਅੱਛੀ ਬਣੀ ਨਾ? ਕਮੈਂਟ ਕਰਕੇ ਦੱਸ ਦੇਣਾ ਵੀ ਸਾਡੀ ਸ਼ਕਰਕੰਦੀ ਵਾਲੀ ਚਾਟ ਤੁਹਾਨੂੰ।
ਆ ਉੱਪਰ ਜਿਹੜਾ ਤੁਸੀਂ ਪਾਇਆ ਨਾ ਮਸਾਲਾ ਗ੍ਰੀਨ ਵਾਲਾ, ਇਹ ਐਂ ਲੱਗਦਾ ਜਿਵੇਂ ਗ੍ਰੀਨ ਬਰੋਕਲੀ ਹੋਵੇ।
ਯੈਸ, ਅੱਛਾ ਚਲੋ ਆਪਾਂ ਤੇ ਖਾ ਲਈਏ ਭਾਈ।
ਖਾਓ ਖਾਓ।
ਲੋਕ ਗੱਲਾਂ ਕਰਨ ਗੰਦੀ ਹੈ, ਇਹ ਹੈ, ਉਹ ਹੈ, ਅਸੀਂ ਤੇ ਖਾਣੇ ਹੀ ਖਾਣੇ। ਹਾਂ ਚੱਲ ਲੋ ਸੁਧਾ ਜੀ। ਨੈਮੂ, ਤੁਸੀਂ ਨਹੀਂ ਖਾਣੀ? ਚਲੋ ਨਾ ਖਾਓ, ਅਸੀਂ ਦੋਵੇਂ ਖਾ ਲਈਏ। ਕੀ ਹੋ ਰਿਹਾ ਹੈ? ਕੀ ਹੋ ਰਿਹਾ ਹੈ? ਹੋਇਆ ਕੀ? ਸਹੀ ਸੇ ਦੱਸ।
ਇਹ ਨਾ ਇਹ ਖੋਲ੍ਹਣ ਨਹੀਂ ਪਿਆ। ਮੈਂ ਕਿਹਾ ਮੈਂ ਕਿਹਾ ਵੀਰੋ ਆਪਾਂ ਰੋਸ਼ਨ ਸਿੰਘ ਸੋਢੀ ਵਾਂਗੂ ਇੱਕ ਦੋ ਤਿੰਨ ਤੇ ਧੱਕਾ ਆਈ ਮਾਰਿਆ, ਸਿੱਧਾ ਹੀ ਠਾ ਅੰਦਰ ਨੂੰ ਗਿਆ।
ਗੇਟ ਤੋੜਨਾ ਹੈ ਤੁਸੀਂ? ਆ ਬਾਹਰ ਹੁਣ ਕਿਉਂ ਛੁਪ ਰਹੇ ਤੇ? ਕੱਪੜੇ ਤੇਰੀ ਮਾਂ ਨੇ ਧੋਣੇ, ਖੜਾ ਹੋ ਜਾ, ਗੰਦੇ ਕਰੀ ਜਾਣਾ।
ਮਮਾ ਦੁਬਾਰਾ ਬੋਲੋ, ਕੀ ਕੀ?
ਛਿੱਤਰ ਖਾਣੇ ਤੇ ਮੇਰੇ ਤੋਂ। ਦੰਦ ਕੱਢ ਦੇ ਬੇਸ਼ਰਮ ਜੇ, ਕਿੱਡਾ ਡਾਂਟ ਲੋ ਜਿੰਨਾ ਮਰਜ਼ੀ, ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ। ਬਦਤਮੀਜ਼ ਜਵਾਕ, ਨਲਾਇਕ। ਜੇ ਕਮਰ ਦੁਖਦੀ ਕੰਮ ਤੇ ਕਰਦੀ ਹੈ ਨਾ ਸਾਰੇ।
ਅਭੀ ਦੇਖੋ, ਦੇਖੋ।
ਨਲਾਇਕ ਸੁਣ ਲਓ, ਵੰਨ ਸਵੰਨੇ ਕੰਮ ਕਰ ਕਰਕੇ ਦੋ ਤੇ ਅੱਗੋਂ ਨਖਰੇ ਕਰਦੇ ਮਾਂ ਦੀ, ਐਵੇਂ ਕਮਰ ਦੁਖਦੀ ਹੈ।
ਕਿਹੜੇ? ਚਲੋ ਸੁਣਾਓ ਸੁਣਾਓ। ਮਮਾ ਮਮਾ ਸੁਣਾਓ, ਕਿਹੜੇ ਕਿਹੜੇ ਕੰਮ ਕਰਦੇ ਹੋ? ਸੁਣਾਓ।
ਤੇ
ਝਾੜੂ ਪੋਚੇ ਕਰਨ ਨੂੰ ਤੁਸੀਂ ਕੰਮ ਵਾਲੀ ਰੱਖੀ ਹੈ।
ਲੈ, ਹੁਣ ਮੰਗੋ, ਹੁਣ ਆਪਦੀ ਪਸੰਦ ਦੀ ਚੀਜ਼ਾਂ ਮੰਗ ਕੇ ਵਿਖਾ, ਮੈਂ ਬਣਾ ਕੇ ਨਹੀਂ।
ਰੋਟੀ ਦੇ ਰੋਟੀ ਤੇ ਸਬਜ਼ੀ ਦਾ ਕੰਮ ਕਰਦੇ ਹੋ।
ਰੋਟੀ ਸਬਜ਼ੀ ਬਣਾਉਣੀ ਔਖੀ ਕਿ ਸੌਖੀ ਹੈ?
ਦੀਦੀ, ਦੀਦੀ।
ਸਵੇਰੇ ਆਲੂ ਦੇ ਪਰਾਂਠੇ ਤੂੰ ਬਣਾ ਕੇ ਟਿਫਿਨ ਚ ਪਾ ਕੇ ਲੈ ਕੇ ਜਾਏਂਗੀ। ਵੀਰ ਦੇਗੀ ਦੀਦੀ ਤੈਨੂੰ ਟਿਫਿਨ ਚ ਪਰਾਂਠੇ ਦਊਗੀ ਆਲੂ ਵਾਲੇ ਬਣਾ ਕੇ, ਖਾ ਲਵੋ।
ਨਹੀਂ ਮਮਾ, ਮੰਮੀ ਬੜਾ ਸਿਆ ਮੰਮਾ ਬੜੇ ਸਿਆਣੇ ਆ। ਮੰਮਾ ਨਾ ਸੱਚੀ ਸੱਚੀ ਮੈਂ ਮਜ਼ਾਕ ਦੀ ਮਜ਼ਾਕ ਚ ਗੱਲ ਨਹੀਂ, ਮੈਂ ਕੱਪੜੇ ਵੀ ਧੋਂਦੇ, ਝਾੜੂ ਝਾੜੂ ਪੋਚੇ ਕਰਨ ਨੂੰ ਕੰਮ ਹੀ ਰੱਖੀ ਹੈ, ਝਾੜੂ ਪੋਚੇ ਕਰਨ ਨੂੰ ਕੰਮ ਹੀ ਰੱਖੀ ਹੈ, ਭਾਂਡੇ ਭੁੰਡੇ ਮਾਂਜਣਾ, ਕੰਮ ਕੁਮ ਕਰਨਾ, ਬਾਕੀ ਸਾਰਾ ਮੰਮਾ ਕਰੇ, ਕੱਪੜੇ ਵੀ ਮੰਮਾ ਧੋਂਦੇ। ਮਜ਼ਾਕ ਦੀ ਮਜ਼ਾਕ ਚ ਗੱਲ ਰਹਿ ਗਈ ਬਸ, ਸੱਚੀ ਹੈ।
ਨਹੀਂ ਜੀ ਮੰਮੀ, ਮਮਾ ਮਮਾ ਮਮਾ, ਗੱਲ ਦੱਸਾਂ, ਮੰਮੀ, ਗੱਲ ਦੱਸਾਂ, ਤੁਸੀਂ ਪਤਾ ਕੀ ਕਰ ਸਰਦਾਰ ਜੀ, ਮੇਰੇ ਲੱਕ ਬੜਾ ਪੀੜ ਹੁੰਦਾ।
ਨਾਸਾ ਘਟਾ ਲਓ ਵੀ ਗੰਦੀ ਲਾਦ। ਸਰਦਾਰ ਜੀ, ਮੇਰਾ ਲੱਕ ਬੜਾ ਪੀੜ ਹੁੰਦਾ ਹੈ। ਨਾਸਾ ਘਟਾਉਣੀਆਂ
ਆ ਯਾਰ ਜਾ, ਮੈਂ ਕੱਪੜੇ ਲੈ ਲਿਆ।
ਉਹ ਪਿੱਛੇ ਬੜੇ।
ਗੰਦੇ ਜੇ। ਆ ਜਾਓ ਹੁਣ ਉੱਧਰ। ਕਿੱਡੇ ਸ਼ੈਤਾਨ ਈ। ਸੁਣ ਲਓ ਮੈਨੂੰ ਗੱਲਾਂ ਕਰਦੇ ਈ। ਕਹਿੰਦੇ ਤੁਸੀਂ ਮੰਮਾ ਕਹਿੰਦੇ ਹੋ ਸਰਦਾਰ ਜੀ ਮੇਰਾ ਲੱਕ ਬੜਾ ਪੀੜ ਹੁੰਦਾ ਈ। ਗੰਦੇ ਉਥੇ ਨਖਰੇ ਕਰਦੇ ਫਿਰਦੇ ਈ। ਨਾਲੇ ਕਹਿੰਦੇ ਕੰਮ ਗਿਣਾਓ, ਕੀ ਕੀ ਕਰਦੇ ਹੋ ਘਰ ਦੇ ਕੰਮ, ਦੱਸੋ ਸਾਰਿਆਂ ਨੂੰ। ਸ਼ੱਕਰਕੰਦੀ ਦੀ ਚਾਟ ਅਸੀਂ ਖਾ ਚੁੱਕੇ ਹਾਂ ਜੀ, ਹੋ ਗਈਆਂ ਪਲੇਟਾਂ ਵਿਹਲੀਆਂ ਤੇ ਘਰ 'ਚ ਬੱਚਿਆਂ ਦੀ ਸ਼ਰਾਰਤਾਂ ਤੇ ਰੌਣਕਾਂ ਲੱਗੀਆਂ ਰਹਿਣਗੀਆਂ।
ਮਮਾ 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 ਮਮਾ, ਮੈਂ ਕਹਿਣਾ ਮੈਂ ਇਸ ਨਾਲ ਕਰਦੇ ਜੀ ਵਲੌਗ ਨੂੰ and bye bye bye.
ਇਸੇ ਨਾਲ ਜੀ ਅਸੀਂ ਕਰਦੇ ਹਾਂ ਜੀ ਵਲੌਗ ਨੂੰ ਐਂਡ। Video ਨੂੰ ਲਾਈਕ ਜ਼ਰੂਰ ਕਰਿਆ ਕਰੋ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਪਲੀਜ਼ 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 ਸਰਪ੍ਰਾਈਜ਼ ਨਹੀਂ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੇ ਚੈਨਲ ਤੇ ਨਵੇਂ ਹੋ ਤੇ।
ਸਬ ਸਬ ਸਰਪ੍ਰਾਈਜ਼ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ।
ਔਰ ਜੇ ਸਾਡਾ ਪਰਿਵਾਰ, ਸਾਡੀ ਫੈਮਿਲੀ ਚੰਗੀ ਲੱਗਦੀ ਹੈ ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਨਾ ਜੀ।
ਸਾਡੇ ਦੀਦੀ ਦੇਖ ਲਓ।
ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਐਂਡ ਏਕਮਵੀਰ ਬਾਏ ਬਾਏ।
ਬਾਏ ਬਾਏ ਬਾਏ।
ਨਾ ਬਾਏ ਨਹੀਂ ਕੀਤੀ?
ਮੰਮਾ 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 ਮੰਮਾ,
ਨੋ ਨਹੀਂ ਬਾਏ। ਕੀ ਹੋ ਗਿਆ? ਬਾਏ ਕਰੋ ਜਲਦੀ। ਚਲੋ ਜੀ, ਬਾਏ।
ਲਿਆਓ ਲਿਆਓ, ਮੈਂ ਕਰਾ ਦੇਣਾ, ਮੈਂ ਕਰਾ ਦੇਣਾ। Bye bye bye.